ਇਹ ਚੰਗੀ
ਇੱਥੇ ਬੈਠਣਾ। ਓਕੇ, ਸਤਿ ਸ੍ਰੀ ਅਕਾਲ ਕਰੋ ਪਹਿਲਾਂ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ
ਨਹੀਂ ਲੱਗਦੀ
ਨੇ ਬੈਸਟ ਲੱਗਿਆ।
ਲੱਗ ਗਏ। Okay okay.
ਪਾਣੀ ਉਹ ਚਾਹੁੰਦੀਆਂ ਫਿਰ ਉਹ ਪਰਲੇ ਥੱਲੇ ਆਈਆਂ ਜਿਹੜੀਆਂ ਉਹਦੇ।
ਪਾਣੀ ਹਾਂਜੀ ਹਾਂਜੀ। ਐਸ ਘੁੰਮਣ ਵਲੌਗ ਵੀ ਤੁਹਾਡਾ ਸਾਰੇ ਜਾਣਿਆਂ ਦਾ ਸਵਾਗਤ ਹੈ। ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਜਾਣੇ ਤੰਦਰੁਸਤ ਹੋਵੋਗੇ, ਮੌਜਾਂ ਮਾਣਦੇ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਇੰਜੋਏ ਕਰਦੇ ਹੋਵੋਗੇ। ਸੋ ਬਣੇ ਰਹੋ ਅੱਜ ਨਾਲ ਸਾਡੇ, ਦੇਖਦੇ ਹਾਂ ਅੱਜ ਕੀ ਕਰਦੇ ਹਾਂ ਤੇ ਅੱਜ ਦਾ ਸ਼ਡਿਊਲ ਦੇਖਦੇ ਹਾਂ ਆਪਾਂ ਮਾੜਾ ਮੋਟਾ ਕਿੱਧਰ ਨੂੰ ਜਾਂਦੇ ਹਾਂ। ਉਦੋਂ ਮੰਮੀ ਹੁਣੀ ਲੱਗੇ ਹੋਏ ਆਪਣਾ ਕੰਮ ਕਾਰ ਕਰਨ, ਮੈਂ ਕੈਮਰਾ ਦੂਜੇ ਪਾਸੇ ਨੂੰ ਕਰਦਾ ਤੇ ਦੇਖਿਓ। ਹੋਰ ਮੰਮੀ ਕੀ ਕਰਦੇ ਆ?
ਬਸ ਚਾਹ ਬਣਾਉਣੀ ਆ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਮੰਮੀ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹੋਰ ਸੁਣਾਓ ਮੰਮੀ?
ਹੋਰ ਕੀ, ਮੈਨੂੰ ਆਹ ਵੱਢ ਕੇ ਲਿਆ ਦੇ ਇੱਕ ਉੱਧਰੋਂ ਵੱਢ ਜੇ ਵੱਢ ਵੱਢ ਕੇ ਲਿਆ ਦੇ ਇੱਕ ਬਾਹਰੋਂ
ਹਾਂਜੀ, ਅੱਛਾ ਜੀ, ਦੇ ਦਿਓ ਮੈਨੂੰ ਮਾੜਾ ਉਹ ਵੱਢਣ ਲਈ ਕਰਦੇ ਜੀ ਜਾਂ ਕੁਛ ਦੇਖਿਓ ਤਾਂ ਕਿੱਥੇ।
ਕੱਢ ਆ ਲੈ।
ਅੱਛਾ ਅੱਛਾ,
ਹਾਂ
ਮੈਂ ਲੈ ਕੇ ਆਇਆ।
ਆ ਗਈ।
ਚਲੋ ਜੀ, ਮੰਮੀ ਨੇ ਲਾਤੀ ਡਿਊਟੀ ਬਾਹਰੋਂ ਵੱਢ ਗਈ ਇੱਕ, ਕਹਿੰਦੇ ਲਿਆ ਦੇ ਵੱਢ ਕੇ। ਹੁਣ ਆਪਾਂ ਲੈ ਕੇ ਆਉਂਦੇ ਹਾਂ, ਦੇਖ ਕੇ ਕਿੱਥੇ ਲੱਗੀ ਉਹ ਵੀ ਹੈ ਕੋਈ ਨਹੀਂ। ਕੱਲ ਦੋ ਤੋੜ ਲਈਆਂ ਇਹਨਾਂ ਨੇ। ਵੱਢ ਬੂਟ ਤਾਂ ਦੀਦੀ ਨਹੀਂ ਕਿਤੇ, ਟਮਾਟਰ ਹੀ ਦੀਦੀ ਆ। ਆ ਵੀ ਇੱਕ ਗਲ ਗਿਆ ਲੱਗਦਾ, ਦੇਖਦੇ ਆ। ਇਹ ਬਥੇਰੇ ਲੱਗੇ ਹੋਏ ਆ, ਭਰੇ ਪਏ ਆ, ਲਾਲ ਹੁੰਦੇ ਨਹੀਂ ਹੈਗੇ। ਆਹ ਬੇਲਾਂ ਹੀ ਵਾਲਿਆਂ ਦੇ ਛੋਟੇ ਛੋਟੇ। ਬੈਂਗਣਾਂ ਨੂੰ ਵੀ ਲੱਗ ਫੁੱਲ ਹੁਣ ਤਾਂ, ਹੁਣ ਤਾਂ ਬੈਂਗਣਾਂ ਨੂੰ ਵੀ ਲੱਗ ਫੁੱਲ, ਭਿੰਡੀਆਂ ਵੀ ਤੁਰ ਪਈਆਂ ਆਪਣੀਆਂ। ਆ ਵੀ ਵੱਡ ਲੱਗੀ ਹੋਈ ਹੈ, ਕਿੱਧਰ ਨੂੰ ਫੁੱਲ ਲੱਗੇ ਹੋਏ ਆ। ਚੱਪਣ ਕੱਦੂ ਤਾਂ ਹੋਰ ਵੀ ਤੋੜਨੇ ਵਾਲੇ ਹੋ ਗਏ। ਇਹ ਥੱਲੇ ਵੱਡੇ ਵੱਡੇ ਪੱਕ ਜਾਣੇ ਨਹੀਂ ਤਾਂ। ਇਹ ਚ ਦੇਖਦੇ ਆ, ਇਹਦੇ ਵਿੱਚ ਨਾ ਹੋਵੇ ਕੋਈ, ਲੱਭਣੀਆਂ ਪੈਣੀਆਂ ਇਹ। ਕੱਲ ਦੋ ਤੋੜ ਲਈਆਂ, ਇੱਕ ਆਹ ਲੱਗੀ ਹੋਈ ਕਿੰਨੀ ਇਹ, ਆਹ ਦੇਖੋ। ਪਰ ਇਹ ਤਾਂ ਛੋਟੀ ਆ। ਮਾਤਾ ਨੇ ਦੇਖ, ਮੰਮੀ ਹੁਣੀ ਦੇਖੀ ਹੋਣੀ ਆ ਕਿੱਥੇ ਲੱਗੀ ਹੋਈ। ਹੈਗੀ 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 ਹੈਗੀ। ਇੱਕ ਆਹ ਲੱਗੀ ਹੋਈ ਆ, ਇਹ ਆਹ ਦੇਖੋ, ਇੱਕ ਆਹ ਲੱਗੀ ਹੋਈ ਆ।
ਆਹ ਦੇਖੋ, ਇੱਕ ਦੋ ਦੋ ਲੱਗੀਆਂ ਹੋਈਆਂ ਛੋਟੀਆਂ ਛੋਟੀਆਂ, ਇੱਕ ਇੱਧਰ ਨੂੰ ਲੱਗੀ ਹੋਈ ਵੱਡੀ, ਆਹ ਦੇਖੋ, ਤੇ ਇੱਕ ਆਹ ਵੱਡੀ ਲੱਗੀ ਹੋਈ ਆ ਹੋਰ, ਆਹ ਦੇਖੋ। ਹੁਣ ਇਹ ਦੇਖ ਰਹੇ ਦੇਖਦੇ ਆ ਕਿੱਡੀ ਕੁ ਆ, ਇਹ ਵੱਡੀ ਆ, ਇਹਨੂੰ ਕੱਟਦੇ ਆ ਲਾਗੇ ਰੱਖ ਕੇ ਥੋੜ੍ਹਾ। ਹਾਂਜੀ ਹਾਂਜੀ, ਆਹ ਦੇਖ ਕੱਟ ਲਈ ਵੱਡੀ। ਲਓ ਜੀ, ਘਰ ਦੀ ਸਬਜ਼ੀ ਦੀ ਜਿੰਨੀ ਮੌਜ ਆ ਉਨੀ ਬਾਜ਼ਾਰੋਂ ਨਹੀਂ। ਇੱਥੇ ਵੀ ਮਾਰਕੀਟ ਦੀਆਂ ਸਬਜ਼ੀਆਂ ਤੇ ਆਪਾਂ ਨੂੰ ਯਕੀਨ ਨਹੀਂਗਾ, ਫੇਰ ਵੀ ਲੈ ਤਾਂ ਆਉਂਦੇ ਆ, ਪਰ ਜਿਹੜੀ ਘਰ ਦੀਆਂ ਸਬਜ਼ੀਆਂ ਦੀ ਆ ਉਹਦੇ ਨਾਲ ਦੀ ਮੌਜ ਨਹੀਂ ਆਪਣੇ ਹੈਗੀ। ਹੁਣ ਆਹ ਦੇਖੋ ਕਿੱਡੀ ਆ, ਦੋ ਕੱਲ੍ਹ ਤੋੜੀਆਂ ਤੇ ਇੱਕ ਅੱਜ। ਮੰਮੀ ਦੋ ਹੋਰ ਹੋਈਆਂ ਛੋਟੀਆਂ ਛੋਟੀਆਂ ਤਿੰਨ, ਹਨਾ?
ਹੈਗੀਆਂ ਹਾਂ।
ਹਾਂ,
ਚਾਹ ਉਬਲ ਗਈ ਆ, ਉਹ ਹਾਕਾ ਮਾਰੀ ਜਾਂਦਾ ਤੇ ਤੈਨੂੰ ਕਹਿੰਦਾ
ਅੱਛਾ ਅੱਛਾ, ਮੈਂ ਜਾਂਦਾ। ਹਾਂਜੀ, ਮੰਮੀ ਹੁਣ ਲੱਗੀ ਹੋ ਕਰੇ ਚਾਹ ਉਬਲ ਗਈ, ਕਰਤਾ ਉਹੀ ਕੰਮ।
ਮੈਂ ਲੱਗੀ ਆ ਪਾਣੀ ਪੀਣ। ਮੈਂ ਆਪਣੇ ਨੂੰ ਗਾਲਾਂ ਬਾਅਦ ਚ ਦਿੰਦੀ ਹਾਂ।
ਮੰਮੀ ਚੱਪਣ ਕੱਦੂ ਵੀ ਹੋਇਆ, ਉਹ ਲਿਆਓ ਵੀ ਲੈ ਆਵਾਂ, ਉਹ ਵੱਡੇ ਵੱਡੇ ਹੋਏ ਆ
ਆਹੋ, ਦੋ ਹੋਏ ਹੋਏ ਲੈ ਦੋ ਆ ਪਰੇ ਅੱਜ ਕਹਿੰਦੇ ਸ਼ੇਰ ਤੂੰ ਦੋਨਾਂ ਦੇ ਕਰ ਲਓ ਆ ਜਿਹੜੀ ਬ੍ਰੈਡ ਹੋ
ਦੋ। ਹਾਂਜੀ, ਚਲੋ ਮੰਮੀ ਕਹਿੰਦੀ ਚੱਪਣ ਕੱਦੂ ਵੀ ਲਿਆ ਦੇ। ਇਹਨਾਂ ਨੇ ਪੰਜ ਛੇ ਇੱਕ ਤੋੜ ਲਏ ਆ ਇੱਕ ਦਿਨ, ਮੈਨੂੰ ਮੈਂ ਕੱਲ ਹੀ ਤੋੜੇ ਆ, ਹਾਂ ਕੱਲ ਪਰਸੋਂ, ਹਾਂ ਕਹਿੰਦੇ ਸੀ ਵੀ ਦੋ ਹੋਰ ਹੋਣੇ ਵਾਲੇ ਵੱਡੇ ਮਗਰ, ਤਾਂ ਫਿਰ ਉਹ ਆਹ ਦੇਖੋ ਲੱਗੀ ਹੋਈ ਹਰੇ ਦੇ ਆਂਦੇ ਸੀ ਨਿਕਲੇ ਪੀਲੇ। ਆਹ ਦੇਖੋ ਕਿੱਡੇ ਵੱਡਾ ਹੋਇਆ, ਇੱਕ ਥੱਲੇ ਉਹ ਹੋਇਆ, ਦੋ ਹੋਰ ਨਾਲ ਲੱਗਦੇ ਮਗਰ ਦੀ ਮਗਰ। ਹੁਣ ਦੋ ਦਿਨਾਂ ਬਾਅਦ ਆਹ ਜਿਹੜੇ ਆਹ ਆ ਇਹ ਕੱਲ੍ਹ ਤੇ ਹੋਰ ਹੋ ਜਾਣੇ ਵੱਡੇ। ਇਹਨੂੰ ਵੀ ਤੋੜਦੇ ਆ, ਕੱਟਦੇ ਆ। ਇੱਕ ਤਾਂ ਲਟੇ ਪਿਆ ਸੀ, ਬਚ ਗਿਆ। ਬਾਕੀ ਆਹ ਦੇਖੋ ਚਾਰ ਕੁ ਤੋੜ ਲਿਆ ਇਹਨਾਂ ਨੇ ਕੱਲ੍ਹ ਪਰਸੋਂ, ਹੁਣ ਮਗਰ ਹੀ ਹੋਰ ਹੋ ਜਾਣੇ ਇਹ ਕੱਲ੍ਹ ਪਰਸੋਂ, ਕੱਲ੍ਹ ਤੇ ਹੋ ਜਾਣੇ ਸ਼ਾਮ ਤੇ। ਉਧਰ ਦੇਖੋ ਉਹਨੂੰ ਵੀ ਲੱਗੇ ਹੋਏ ਆ, ਉਧਰ ਇਹਨੂੰ ਵੀ ਲੱਗੇ ਹੋਏ ਆ, ਦੇਖੋ ਇੱਧਰ। ਇਹ ਪਰਸੋਂ ਤੇ ਐਨ ਸਾਰੇ ਹੋ ਜਾਣੇ, ਐਡੇ ਐਡੇ ਹੋ ਜਾਣੇ ਪਰਸੋਂ ਤੇ, ਦੇਖਿਓ।
ਇਹ ਤਾਂ ਇਹ ਤਾਂ ਸੇਕਦਾ।
ਲਓ ਜੀ, ਆਪਾਂ ਹੁਣ ਚੱਲੇ ਆ ਫੈਮਿਲੀ ਨਾਲ ਕਿਤੇ, ਬਣੇ ਰਹੋ ਨਾਲ ਸਾਡੇ। ਕੱਢੀਏ ਵੱਡੀ ਗੱਡੀ। ਉਹ ਬੱਲੇ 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 ਬੱਲੇ, ਦੇਖ ਕੇ ਪਿੱਛੇ ਨੂੰ ਗੱਡੀ ਕੱਢੀਏ।
ਬਾਹਰ ਧੁੱਪ ਸੇਕਣ ਲੱਗਾ ਵੀ ਇੰਨੀ ਗਰਮੀ ਆ, ਬੈਠਾ ਬਾਹਰ। ਚਲੋ ਜੀ, ਆ ਜਾ ਬਈ,
ਚੱਲ ਗੱਬੇ ਲਾ।
ਬੈਠ। ਅਗਮ ਵੀ ਸਿਆ, ਕੀ ਹਾਲ ਚਾਲ ਹੈ?
ਠੀਕ ਆ।
ਉਹ ਕਰ ਲਓ ਤਾਂ
ਠੀਕ ਆ, ਹਾਂਜੀ, ਬਹਿ ਜਾਓ, ਬਹਿ ਜਾਓ। ਅਗਮ ਕਿੱਥੇ ਬੈਠਣਾ ਹੈ?
ਇੱਧਰ।
ਇੱਥੇ ਬੈਠਣਾ। ਓਕੇ, ਸਤਿ ਸ੍ਰੀ ਅਕਾਲ ਕਰੋ ਪਹਿਲਾਂ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਮੰਮੀ ਦੇਖ ਲੈ ਧੁੱਪ ਕਿੰਨੀ ਹੁਣ ਹਨਾ, ਬਹੁਤ ਜ਼ਿਆਦਾ ਧੁੱਪ ਹੋ ਗਈ।
ਬਹੁਤ ਧੁੱਪ ਜ਼ਿਆਦਾ।
ਲਾ ਦਈਏ ਗਰਾਜ ਹੁਣ ਤਾਂ। ਦੇਖ ਲੈ ਸ਼ਾਮ ਨੂੰ ਇਹ ਨਾਲੇ ਕੋਟੀ ਚੱਕਣੀ ਪੈਂਦੀ ਆ ਹਨਾ,
ਸਵੇਰੇ ਠੰਡ ਸੀ, ਸਵੇਰੇ ਕੋਟੀਆਂ ਪਾਈਆਂ ਸੀ, ਫਿਰ ਬਾਅਦ ਚ ਇੱਕਦਮ ਹੀ ਗਰਮੀ ਹੋ ਗਈ।
ਬਾਅਦ ਚ ਕਿਵੇਂ ਲੱਗਦੀ ਹਨਾ।
ਨੇ ਵਿੱਚ ਲੱਗ ਗਿਆ।
ਮੈਂ ਤਾਂ ਲੱਗ ਜੂਗਾ।
ਲੱਗ ਗਏ? ਓਕੇ ਓਕੇ, ਚਲੋ ਵੀ ਜਾਨਮਾ ਰੱਖ ਦਿੰਦਾ ਜਦੋਂ। ਲਓ ਜੀ, ਲਓ ਜੀ, ਆਪਾਂ ਮਿਲ ਕੇ ਪਾਲੇ ਚੱਲ ਘਰ ਨੂੰ। ਹੁਣ ਚਲੀਏ ਘਰ ਨੂੰ, ਬਾਕੀ ਦੇਖਦੇ ਆ ਅੱਗੇ ਦਾ ਅੱਗੇ ਦਾ ਪਲਾਨ ਕੀ ਆ ਆਪਣਾ। ਹੋਰ ਅਗਮਵੀਰ ਕਿੱਦਾਂ ਇੰਜੋਏ ਕੀਤਾ ਫੇ?
ਹਾਂ।
ਗੁਰ
ਹਾਂਜੀ, ਸਹੀ ਆ।
ਇਹ ਬਾ ਨੋਕ ਝੋਕ ਹੋ ਗਈ ਬੀਬੀ ਪੋਤੇ ਦੀ ਪਿੱਛੇ ਬੈਠਿਆਂ ਦੀ ਫੇਰ ਦੁਬਾਰ ਤੀ। ਲਓ ਜੀ, ਆਪਾਂ ਆ ਗਏ ਘੁੰਮ ਫਿਰ ਕੇ ਘਰ ਨੂੰ। ਅਗਮਵੀਰ ਕੇ ਆਪਣੇ ਫਰੈਂਡਾਂ ਦੇ ਕੋਲ। ਉਹ ਭੱਜ ਗਿਆ। ਅੱਜ ਮੌਸਮ ਬੜਾ ਸੁਹਾਣਾ ਹੈ। ਮੌਸਮ ਦੇਖੋ ਤੁਸੀਂ ਉੱਪਰ ਕਿੰਨਾ ਸਾਫ਼ ਹੋਇਆ ਪਿਆ ਐਨ। ਪਰ ਕੱਲ੍ਹ ਨੂੰ ਗਰਮੀ ਬਹੁਤ ਹੋਣੀ ਆ, ਕੱਲ੍ਹ ਨੂੰ ਕਾਫੀ ਟੈਂਪਰੇਚਰ ਆ। ਮੌਸਮ ਦੇਖੋ ਪਿੱਛੇ ਐਨ ਸੀਨਰੀ ਵਾਂਗੂ ਐਨ ਜਿੱਦਾਂ ਨਹੀਂ ਹੁੰਦਾ। ਆਹ ਦੇਖੋ ਚਾਹੇ ਕਿੰਨਾ ਵਧੀਆ ਆ ਰਿਹਾ ਪਿੱਛੇ ਮੌਸਮ। ਅੱਜ ਕ੍ਰਿਸਮਸ ਕਰਕੇ ਕੋਈ ਵੀ ਗੱਡੀ ਨਹੀਂ ਇੰਨੀ ਜਿੱਦਾਂ ਚੱਲਦੀ ਰੋਡ ਤੇ ਉੱਪਰ, ਟਾਮੀ ਟਾਮੀ ਜਿਹੀ ਗੱਡੀ ਚੱਲਦੀ, ਟਾਮੀ ਟਾਮੀ ਜਿਹੀ। ਸੁੰਨੀਆਂ ਪਈਆਂ ਸੜਕਾਂ ਨੀ ਤੇਰੇ ਆਉਣ ਕਰਕੇ ਕ੍ਰਿਸਮਸ। ਕੱਲ੍ਹ ਨੂੰ ਬੀਚ ਭਰੇ ਹੋਣੇ ਹਨ ਪੂਰੇ। ਕੱਲ੍ਹ ਨੂੰ ਸਾਰਿਆਂ ਨੇ ਬੀਚਾਂ ਤੇ ਨਿਕਲ ਜਾਣਾ ਗੋਰਿਆਂ ਨੇ, ਕਿਉਂਕਿ ਕੱਲ੍ਹ ਨੂੰ ਗਰਮੀ ਹੈਗੀ ਜ਼ਿਆਦੇ ਤੇ ਕੱਲ੍ਹ ਨੂੰ ਦਿਨ ਹੋਣਾ ਬੀਚ ਦਾ। ਆਪਾਂ ਦੇਖਦੇ ਹਾਂ, ਬਣਾਉਂਦੇ ਹਾਂ ਕੁਛ, ਕੱਲ੍ਹ ਨੂੰ ਜਾਂਦੇ ਹਾਂ ਬੀਚ ਤੇ ਜਾਂ ਕਿਤੇ ਹੋਰ। ਕੱਲ੍ਹ ਦੀ ਕੱਲ੍ਹ ਨੂੰ ਦੇਖੀ ਜਾਊਗੀ ਜੱਟ ਸੌਦਾ। ਹੁਣ ਅੱਜ ਆ ਤੇ ਅੱਜ ਦੀ, ਕੱਲ੍ਹ ਨੂੰ ਕੱਲ੍ਹ ਨੂੰ ਦੇਖੀ ਜਾਊਗੀ। ਕਹਿੰਦਾ ਮੈਂ ਕੀ ਆਖਾਂ ਕੀ ਲਿਖਾਂ, ਮੈਂ ਕਿਵੇਂ ਉਸ ਨੂੰ ਦਿਲ ਦਾ ਹਾਲ ਸਮਝਾਵਾਂ, ਜੇ ਜਿੰਦ ਦਿਲ ਦੇ ਕੇ ਮੇਰਾ ਯਾਰ ਮੰਨ ਜਾਵੇ ਤਾਂ ਮੈਂ ਗਲ ਹੱਸਦਿਆਂ ਮੌਤ ਲਾਵਾਂ। ਇੱਦਾਂ ਦੀਆਂ ਕੁਝ ਲਾਈਨਾਂ ਹੁੰਦੀਆਂ, ਕਹਿੰਦਾ ਹੀਰ ਰਾਂਝੇ ਦੇ ਉੱਪਰ ਜਿਹੜੀਆਂ ਲਿਖੀਆਂ ਹੁੰਦੀਆਂ।
ਆਪਣੇ ਗੁਲਾਬ ਵਗੈਰਾ ਸੁੱਕਣ ਲੱਗ ਪਏ ਆ ਬੂਟੇ। ਦੇਖਦੇ ਹੁਣ ਇਹਨਾਂ ਨੂੰ ਕੋਈ ਸਪਰੇਅ ਜੀ ਉੱਥੋਂ ਪੁੱਛ ਕੇ ਲੈ ਕੇ ਆਉਂਦਾ ਜਾਂ ਤਾਂ ਜਾਂ ਕਿਉਂਕਿ ਇਹ ਲੱਗਦਾ ਫੁੱਲ ਤੁਰਦੇ ਆ ਤੇ ਮੁੜ ਕੇ ਥੋੜ੍ਹੇ ਥੋੜ੍ਹੇ ਇੱਕਦਮ ਥੱਲੇ ਨੂੰ ਮੁਰਝਾ ਜਾਂਦੇ ਆ। ਆਹ ਦੇਖੋ ਕਿੰਨਾ ਸੋਹਣਾ ਨਾਲ ਲੱਗਦੇ ਮੁਰਝਾ ਜਾਂਦੇ। ਆਹ ਵਾਲੇ ਸਹੀ ਆ ਹਾਲੇ, ਜਿਹੜੇ ਪਿੰਕ ਵਾਲੇ ਆਹ ਦੇਖੋ ਕਿੱਦਾਂ ਭਰਿਆ ਪਿਆ ਫੁੱਲ।
ਪੂਤਨਾ ਲਿਆ ਤੋੜ ਕੇ ਚਟਣੀ ਬਣਾਉਣ ਨੂੰ।
ਉਹ ਚਟਨੀ ਬਣਾਉਣ ਨੂੰ ਪੂਤਨਾ, ਚਲੋ ਲੈ ਕੇ ਆਉਂਦੇ ਪੂਤਨਾ।
ਹੋਰ
ਉਹ ਜੀ ਸਾਡੀ ਡਿਊਟੀ ਹੋਰ ਆ ਕੇ ਘਰ ਸਵੇਰੇ ਤੋੜੀਆਂ ਸੀ ਵੱਡਾ, ਹੁਣ ਮਾਤਾ ਕਹਿੰਦੀ ਸਾਨੂੰ ਚਾਹੀਦਾ ਪੂਤਨਾ, ਹੁਣ ਲੈ ਕੇ ਆਈਏ ਪੂਤਨਾ। ਪੂਤਨਾ ਨੀ ਪੂਤਨਾ, ਇੱਕ ਰਾੜਾ ਪੂਤਨਾ, ਪੂਤਨਾ ਨੀ ਪੂਤਨਾ ਪੱਲੇ ਕਰ। ਆਹ ਦੱਸੋ ਬੇਲ ਕਾਹਦੀ ਆ ਸਾਰੇ ਜਾਣੇ? ਇਹ ਆਹ ਵਾਲੀ, ਉਹ ਤਾਂ ਕਰੇਲਿਆਂ ਵਾਲੀ ਨਾਲ, ਇਹ ਹੈਗੀ ਆ ਖੀਰਿਆਂ ਦੀ, ਤੇ ਆਹ ਹੈਗੀ ਕਰੇਲਿਆਂ ਦੀ, ਤੇ ਆਹ ਹੈਗਾ ਪੂਤਨਾ। ਹੁਣ ਆਪਾਂ ਤੋੜਦੇ ਆ ਪੂਤਨਾ। ਬੱਲੇ ਪੱਤੇ ਇਹਦੇ, ਪੱਤੇ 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 ਪੱਤੇ, ਇਹ ਤਾਂ ਪੱਤੇ, ਇਹਦੇ ਪੱਤੇ ਹੀ ਕੱਟ ਲੈਣੇ ਆਪਾਂ, ਜੜ੍ਹੋਂ ਨਹੀਂ ਕੱਟਣਾ। ਚਲੋ ਜੀ ਪੂਤਨਾ ਲਿਆ ਆਪਾਂ ਤੋੜ। ਚਲੋ ਜੀ ਆਪਣੀ ਰੋਜ਼ ਦੀ ਰੂਟੀਨ ਪਾਣੀ, ਤੇ ਹੁਣ ਲਾ ਰਹੇ ਆ ਪਾਣੀ ਆਪਣੀ ਸਬਜ਼ੀ ਨੂੰ। ਆਪਣੇ ਨੂੰ ਤਾਂ ਲੱਗ ਗਿਆ ਇੱਧਰ, ਹੁਣ ਵੀ ਲੱਗ ਗਿਆ ਪਾਣੀ। ਇਹਨਾਂ ਨੂੰ ਲਾਈਏ, ਇਹਨੂੰ ਲਾ ਚੁੱਕਾ ਪਹਿਲਾਂ ਤੇ ਪ੍ਰੈਸ਼ਰ ਥੋੜਾ ਘਟਾ ਕੇ ਪਾਣੀ ਪਾਣੀ ਦਿੰਦੇ ਪਏ। ਆ ਗਏ ਮੰਮੀ ਹੁਣੀ ਵੀ। ਕਿੱਦਾਂ ਵਾ?
ਠੀਕ ਹੈ, ਬਸ ਵਧੀਆ।
ਹੂੰ
ਮੈਂ ਕਿਹਾ ਬੈਂਗਣਾਂ ਵੀ ਫੁੱਲ ਲੱਗਦੇ ਤੁਰ ਪਏ ਉਹ ਹੁਣ।
ਹਾਂਜੀ
ਬੈਂਗਣ ਵੀ ਤੁਰ ਪਏ ਹੁਣ ਨਿੱਕੇ ਨਿੱਕੇ ਹਜੇ।
ਹਾਂਜੀ, ਬੈਂਗਣਾਂ ਵੀ ਲੱਗ ਗਏ, ਇਹਨਾਂ ਵੀ ਲੱਗ ਗਏ ਫੁੱਲ ਤਾਂ।
ਆਹਾ ਵੱਡਾਂ ਦੀਆਂ ਬੇਲਾਂ ਆ, ਹਾਂ ਬੜੇ ਉਹ ਥੱਲੇ ਵੀ ਉਹਦੇ ਹੁਣ ਕਾਲੀਆਂ ਲੱਗੀਆਂ, ਹੁਣ ਅੱਗੇ ਪੀਲੀਆਂ ਪਾਣੀ ਰੋਜ਼ ਚਾਹੁੰਦੀਆਂ ਫਿਰ ਉਹ ਪਰਲੀਆਂ ਥੱਲੇ ਆਈਆਂ ਆ ਜਿਹੜੀਆਂ ਉਹਦੇ ਉਰੇ ਨੂੰ ਆ ਜਾਣੀਆਂ।
ਪਾਣੀ ਹਾਂਜੀ ਹਾਂਜੀ ਪਾਣੀ ਹੁਣ ਤਾਂ ਦੋ ਦਿਨ ਮੀਂਹ ਪੈਂਦੇ ਰਹੇ ਜਿੱਦਾਂ। ਵਲੌਗ ਮੇਰਾ ਵਧੀਆ ਲੱਗਾ ਤਾਂ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ। ਨਾਲ ਹੀ ਨਾਲ ਤੁਸੀਂ ਜੀਂਦੇ ਬਸਦੇ ਰਹੋ। ਬਹੁਤ ਸਾਰਾ ਇੰਨਾ ਮਾਣ ਦੇਣ ਲਈ ਮੈਨੂੰ, ਮੈਂ ਤਾਂ ਹਾਲੇ ਨਵਾਂ ਨਵਾਂ ਬਲੌਗਰ ਆ, ਫਿਰ ਵੀ ਤੁਸੀਂ ਇੰਨਾ ਮਾਣ ਦਿੰਦੇ ਆ, ਮਾੜੇ ਮੋਟੇ ਦੇਖਦੇ ਆ, ਖੁਸ਼ੀ ਮਹਿਸੂਸ ਹੁੰਦੀ ਆ। ਇੱਦਾਂ ਤੁਸੀਂ ਮਾਣ ਦਿੰਦੇ ਰਿਹਾ ਕਰੋ, ਮੈਂ ਹੋਰ ਤੁਹਾਡੇ ਲਈ ਵਧੀਆ ਵਧੀਆ ਬਲੌਗ ਲੈ ਕੇ ਆਊਂਗਾ।